ਇੱਕ ਵਜੇ ਦੇ ਕਰੀਬ ਇਹ ਸੁਣਵਾਈ ਚੱਲੀ ਤੇ ਸਵੇਰ ਚਾਰ ਵਜੇ ਜਦੋਂ ਜੱਜ ਸਾਹਿਬ ਨੇ ਫੈਸਲਾ ਸੁਣਾਇਆ, ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਕਿ ਇਹ ਇੱਕ ਸੌ ਗਿਆਰਾਂ ਜਿਹੜੀ ਧਾਰਾ ਜੋੜ ਕੇ ਉਹਨੂੰ ਅਰੈਸਟ ਕੀਤਾ ਹੈ, ਇਹ ਬਿਲਕੁਲ ਗਲਤ ਹੈ, ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ। ਕੰਚਨਪ੍ਰੀਤ ਦੀ ਰਿਲੀਜ਼ ਦੇ ਹੁਕਮ ਦਿੱਤੇ, ਨਾਲ ਹੀ ਪੁਲਿਸ ਨੂੰ ਤਾੜਨਾ ਕੀਤੀ ਕਿ ਇਹ ਪੁਲਿਸ ਦੀ ਵਧੀਕੀ ਬਹੁਤ ਵੱਧਦੀ। ਅੱਜ ਕੋਰਟ ਨੇ ਕਿਹਾ ਕਿ ਜੇ ਹੁਣ ਇੱਕ ਵੀ ਮਾਮਲਾ ਇਸ ਕੋਰਟ 'ਚ ਐਸੀ ਵਧੀਕੀ ਦਾ ਦੁਬਾਰਾ ਆ ਗਿਆ, ਫਿਰ ਪੁਲਿਸ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਊਗਾ। ਸਰਕਾਰ ਦਾ ਤੁਸੀਂ ਫਰਸਟ੍ਰੇਸ਼ਨ ਲੈਵਲ ਦੇਖੋ ਕਿ ਉੱਥੇ ਦੇ ਸਰਕਾਰੀ ਵਕੀਲਾਂ ਤੇ ਭਰੋਸਾ ਨਹੀਂ ਕੀਤਾ।
ਜੀ।
ਦੋ additional advocate general high court ਤੋਂ, ਜਿਨ੍ਹਾਂ ਦੀ ਸ਼ਾਮ ਨੂੰ ਨੋਟੀਫਿਕੇਸ਼ਨ ਕੀਤੀ ਬਤੌਰ ਪਬਲਿਕ ਪ੍ਰੋਸੀਕਿਊਟਰ, ਉਹਨਾਂ ਨੂੰ ਉੱਥੇ ਭੇਜਿਆ ਕਿ ਜਾ ਕੇ ਇਹ ਜੋ ਸਰਕਾਰ ਦੀ ਧੱਕੇਸ਼ਾਹੀ ਹੈ ਇਹਨੂੰ ਡਿਫੈਂਡ ਕਰਨ।
ਓਕੇ।
ਕਿ ਜਿਹੜਾ ਇੱਕ ਸੌ ਗਿਆਰਾਂ ਧਾਰਾ ਉਹ ਤਾਂ ਕੰਚਨ ਤੇ ਕਿਸੇ ਵੀ ਤਰੀਕੇ ਲੱਗ ਹੀ ਨਹੀਂ ਸਕਦੀ।
ਜੀ।
ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਨਾਲ ਸਹਿਮਤ ਹੁੰਦੇ ਹੋਏ ਟ੍ਰਾਇਲ ਕੋਰਟ ਨੂੰ ਆਦੇਸ਼ ਦਿੱਤੇ ਦੋ। ਪਹਿਲਾ ਸੀ ਕਿ ਕਿਉਂਕਿ ਕੰਚਨ ਪੁਲਿਸ ਦੀ ਕਸਟਡੀ 'ਚ ਸੀ, ਉਹ ਬੜਾ ਕੈਟਾਗੋਰਿਕ ਕੋਰਟ ਨੇ ਕਿਹਾ ਕਿ ਕੰਚਨ ਨੂੰ ਜੱਜ ਸਾਹਿਬ ਦੀ ਕਸਟਡੀ 'ਚ ਲਿਆਂਦਾ ਜਾਵੇ। ਤਰਨ ਤਾਰਨ ਦੀ ਪੁਲਿਸ ਨੇ ਵਾਧਾ ਜੁਰਮ ਦੇ ਵਿੱਚ ਅਰੈਸਟ ਕੀਤਾ, ਜੋ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਖਿਲਾਫ ਸੀ, ਜਿਹਦੇ ਕਰਕੇ ਫਿਰ ਸਰਕਾਰ ਨੂੰ ਇਹ ਭੁਗਤਣਾ ਪਿਆ, ਅਫਸਰਾਂ ਨੂੰ ਇਹ ਭੁਗਤਣਾ ਪਿਆ, ਤਾਂ ਹੀ ਉਹ ਧਾਰਾ ਕੁਐਸ਼ ਹੋਈ। ਇਹ ਤਾਂ ਮਨੀਸ਼ ਸਿਸੋਦੀਆ ਦੀ ਗੁੜਤੀ ਸਾਮ ਦਾਮ ਦੰਡ ਭੇਦ ਨੂੰ ਹੀ ਸੱਚਾਈ ਮੰਨੀ ਬੈਠੇ ਨੇ, ਜਿਹੜੀ ਕਿ ਸਾਲ ਬਾਅਦ ਕਿਤੇ ਲੱਭਣੀ ਨਹੀਂ। ਸੋ ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਵਰਦੀ ਦੀ ਮਰਿਆਦਾ ਰੱਖਣ। ਫਿਰ ਅਦਾਲਤਾਂ ਬੈਠੀਆਂ ਨੇ, ਅਦਾਲਤਾਂ ਤਾਂ ਇਨਸਾਫ ਕਰਦੀਆਂ ਨੇ, ਉੱਥੇ ਕਿਹੜਾ ਭਗਵੰਤ ਮਾਨ ਸਾਹਿਬ ਦੇ ਗੱਡੀ ਦੇ ਉੱਤੇ ਚੜ੍ਹ ਕੇ ਬੋਲੇ ਭਾਸ਼ਣ ਚੱਲਣੇ ਨੇ।
ਬਲਤੇਜ ਪੰਨੂ ਤੇ ਕੁਲਦੀਪ ਸਿੰਘ ਧਾਲੀਵਾਲ ਉਹ ਲਗਾਤਾਰ ਕਹਿ ਰਹੇ ਸੀ ਕਿ ਗੈਂਗਸਟਰ ਨੇ, ਗੈਂਗਸਟਰਾਂ ਦੀ ਗੈਂਗਸਟਰ ਦੀ ਪਤਨੀ ਹੈ, ਕੰਨ ਨੂੰ ਫੋਨ ਲਾਉਂਦੇ ਨੇ, ਧਮਕੀਆਂ ਦਵਾਉਂਦੇ ਨੇ। ਐਫ ਆਈ ਆਰ ਵੀ ਇਹ ਹੈ ਕਿ ਕੋਈ ਬੰਦਾ ਜਾਂਦਾ ਕੰਨ ਨੂੰ ਫੋਨ ਲਾਉਂਦਾ ਤੇ ਕਹਿੰਦਾ ਕਿ ਵੋਟ ਇਹਨੂੰ ਨਹੀਂ ਇਹਨੂੰ ਪਾਉਣੀ ਹੈ। ਕੀ ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਹੜੀਆਂ ਗੱਲਾਂ ਅੱਜ ਕਰ ਰਹੇ ਨੇ, ਇਹ ਇਹਨਾਂ ਨੂੰ ਚੇਤੇ ਕਦੋਂ ਆਈਆਂ? ਜਦੋਂ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪਿਆਰ ਹੀ ਇੰਨਾ ਦੇਤਾ ਕਿ ਦੱਸਤਾ ਕਿ ਦੋ ਹਜ਼ਾਰ ਸਤਾਈ ਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ, ਫਿਰ ਇਹਨਾਂ ਨੂੰ ਇਹ ਗੱਲਾਂ ਯਾਦ ਆਈਆਂ। ਜਿਹੜੇ ਉਹ ਬੁਲਾਰੇ ਇਹਨਾਂ ਦੇ ਪ੍ਰੈਸ ਕਾਨਫਰੰਸ ਕਰਦੇ ਨੇ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਵੀ ਤੁਹਾਡੀਆਂ ਗੱਲਾਂ ਅਦਾਲਤਾਂ ਨੇ ਤਾਂ ਮੰਨੀਆਂ ਨਹੀਂ। ਕੰਚਨਪ੍ਰੀਤ ਨੂੰ ਚਾਰ ਅਦਾਲਤਾਂ ਨੇ ਬੇਲ ਦਿੱਤੀ ਹੈ। ਮਨਿੰਦਰ ਸਿੰਘ ਵਰਗੇ ਜਿਹੜੇ ਆਈਪੀਐਸ ਅਫਸਰ ਹੈ, ਜਿਨ੍ਹਾਂ ਨੇ ਰੂਲ ਆਫ ਲਾਅ ਨੂੰ ਅਪਹੋਲਡ ਕੀਤਾ, ਆਹੀ ਉਹਨਾਂ ਨੂੰ ਕਹਿੰਦੇ ਸੀ ਕਿ ਕੰਚਨਪ੍ਰੀਤ ਗ੍ਰਿਫਤਾਰ ਕਰ ਲਓ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਨੂੰ ਪਤਾ ਸੀ ਕਿ ਗਲਤ ਹੈ।
ਜੀ।
ਤੇ ਹੁਣ ਜਿਨ੍ਹਾਂ ਨੇ ਕੀਤਾ ਤੇ ਉਹ ਚੌਵੀ ਘੰਟੇ ਵੀ ਆਪਦੇ ਉਸ ਡਿਸੀਜਨ ਨੂੰ ਸਸਟੇਨ ਨਹੀਂ ਕਰ ਸਕੇ। ਸੋ ਮਨਿੰਦਰ ਸਿੰਘ ਨੂੰ ਮੈਂ ਅੱਜ ਇਹ ਕਹਿਣਾ ਕਿ ਠੀਕ ਹੈ ਸਰਕਾਰ ਨੇ ਸਸਪੈਂਡ ਕਰਤਾ, ਪਰ ਮਨਿੰਦਰ ਸਿੰਘ ਨੇ ਬਿਲਕੁਲ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਮਨਾ ਕੀਤਾ ਸੀ ਕਿ ਮੈਂ ਕੋਈ ਵਧੀਕੀ ਨਹੀਂ ਕਰਨੀ।
ਸਾਡੇ ਨਾਲ ਅਰਸ਼ਦੀਪ ਕਲੇਰ ਨੇ, ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਤੁਸੀਂ ਤਾਂ ਲਗਾਤਾਰ ਇਹ ਮਾਮਲੇ ਨਾਲ ਜੁੜੇ ਸੀ, ਹਾਈ ਕੋਰਟ ਵੀ ਗਏ ਤੁਸੀਂ, ਸੈਸ਼ਨ ਅਦਾਲਤਾਂ ਦੇ ਵਿੱਚੋਂ ਵੀ ਜਿਹੜੀ ਹੈ ਉਹ ਲਗਾਤਾਰ ਰਾਹਤ ਦਵਾਈ ਕੰਚਨਪ੍ਰੀਤ ਕੌਰ ਨੂੰ। ਬੀਤੀ ਰਾਤ ਮਤਲਬ ਇੱਕ ਜਿਹੜਾ ਸਮਝਣਾ ਚਾਹਾਂਗੇ ਕਿ ਕਿਸ ਤਰੀਕੇ ਨਾਲ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਕਿ ਅੱਠ ਵਜੇ ਪੇਸ਼ ਕੀਤਾ ਜਾਵੇ, ਸਾਰੀ ਰਾਤ ਅਦਾਲਤ, ਕਿਉਂਕਿ ਇਤਿਹਾਸ ਹੀ ਬਣਿਆ ਇੱਕ ਇਹ ਵੀ ਜੇ ਕਿ ਮੰਨਣਾ ਹੋਵੇ ਕਿ ਪੂਰੀ ਰਾਤ ਅਦਾਲਤ ਚੱਲੀ। ਬਹੁਤ ਹਾਈਲਾਈਟ ਕੇਸਾਂ ਦੇ ਵਿੱਚ ਕਿਤੇ ਕਿਸੇ ਇੱਕ ਦੋ ਅਦਾਕਾਰਾਂ ਦੇ ਕੇਸਾਂ ਵਿੱਚ ਸੁਣਿਆ, ਪਰ ਇਸ ਤਰੀਕੇ ਦੇ ਨਾਲ ਪੂਰੀ ਰਾਤ ਅਦਾਲਤ ਚੱਲੇ, ਕਿ ਕੀ ਅੰਦਰ ਹੋਇਆ, ਸਾਰੀ ਗੱਲਬਾਤ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ।
ਦੇਖੋ ਮਨਿੰਦਰ ਜੀ, ਜਿਸ ਤਰੀਕੇ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕੀਤਾ।
ਜੀ
ਸਮੁੱਚੇ ਪੰਜਾਬੀ ਸ਼ਰਮ ਮਹਿਸੂਸ ਕਰਦੇ ਨੇ ਕਿ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਜਿਨ੍ਹਾਂ ਨੂੰ ਪੰਜਾਬੀਆਂ ਨੂੰ ਮੰਨਿਆ ਜਾਂਦਾ ਕਿ ਧੀਆਂ ਭੈਣਾਂ ਦੇ ਇੱਜ਼ਤਾਂ ਦੇ ਰਾਖੇ ਨੇ, ਤੇ ਉਸ ਧਰਤੀ ਤੇ ਰਾਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਇੱਕ ਧੀ ਨੂੰ ਗ੍ਰਿਫਤਾਰ ਕਰਨਾ ਇਹ ਦਿਖਾਉਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਰਾਜਨੀਤੀ ਕਿੰਨੀ ਨਿਚਲੇ ਸਤਰ ਦੀ ਹੈ ਜਾਂ ਆਮ ਆਦਮੀ ਪਾਰਟੀ ਹੁਣ ਦੋ ਹਜ਼ਾਰ ਸਤਾਈ ਚ ਆਪਣੀ ਹਾਰ ਨੂੰ ਦੇਖ ਕੇ ਕਿੰਨੀ ਬੁਖਲਾ ਚੁੱਕੀ ਹੈ। ਹੁਣ ਸਭ ਤੋਂ ਪਹਿਲਾ ਸਵਾਲ ਇਹ ਉੱਠਿਆ ਕਿ ਕੰਚਨਪ੍ਰੀਤ ਆਪਣੇ ਜਿਹੜੇ ਉਹਨਾਂ ਦੇ ਮਾਤਾ ਜੀ ਹੈ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਚੋਣ ਕੰਪੇਨ ਲਈ ਉਹ ਇੰਡੀਆ ਆਏ, ਦੋ ਮਹੀਨੇ ਪਹਿਲਾਂ ਉਹ ਇੰਡੀਆ ਆਏ ਤੇ ਕੋਈ ਉਹਨਾਂ ਦੇ ਖਿਲਾਫ ਅੱਜ ਤੋਂ ਦੋ ਮਹੀਨੇ ਪਹਿਲਾਂ ਕੋਈ ਪਰਚਾ ਨਹੀਂ।
ਜੀ
ਜਦੋਂ ਉਹਨਾਂ ਨੇ ਕੰਪੇਨ ਸ਼ੁਰੂ ਕੀਤੀ, ਸਰਕਾਰ ਦੀਆਂ ਜਿਹੜੀਆਂ ਮਾੜੀਆਂ ਕਾਰਗੁਜ਼ਾਰੀਆਂ ਸੀ ਲੋਕਾਂ ਦੇ ਵਿੱਚ ਰੱਖੀਆਂ, ਬਿਲਕੁਲ ਡਟ ਕੇ ਉੱਥੇ ਅਕਾਲੀ ਦਲ ਦੀ ਲੜਾਈ ਲੜੀ, ਤਾਂ ਚਾਰ ਪਰਚੇ ਇਹ ਚੋਣਾਂ ਦੇ ਦੌਰਾਨ ਕੰਚਨਪ੍ਰੀਤ ਤੇ ਦਰਜ ਕੀਤੇ। ਔਰ ਜਿਸ ਦਿਨ ਚੋਣਾਂ ਖਤਮ ਹੋਈਆਂ, ਤੁਸੀਂ ਦੇਖਿਆ ਹੋਣਾ ਵੀ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਇਹਨਾਂ ਦੇ ਮੰਤਰੀ ਹੋਣ, ਸਭ ਨੂੰ ਦਿੱਲੀ ਤੋਂ ਇੱਕ ਲਾਈਨ ਆ ਗਈ ਜੀ, ਦੇਖੋ ਜੀ ਅਕਾਲੀ ਦਲ ਨੇ ਤਾਂ ਕ੍ਰਿਮੀਨਲ ਨੂੰ ਟਿਕਟ ਦਿੱਤੀ।
ਜੀ
ਇਹ ਚੋਣਾਂ 'ਚ ਨਹੀਂ ਯਾਦ ਆਇਆ, ਕਿਉਂਕਿ ਚੋਣਾਂ ਦੇ ਨਤੀਜਿਆਂ ਨੇ ਸਾਫ਼ ਕਰਤਾ ਕਿ ਲੋਕ ਹੁਣ ਖੇਤਰੀ ਪਾਰਟੀ ਨੂੰ ਚਾਹੁੰਦੇ ਨੇ।
ਜੀ ਜੀ
ਉੱਥੇ ਤੀਹ ਹਜ਼ਾਰ ਵੋਟ ਪੈਣੀ, ਉਹ ਵੀ ਸਰਕਾਰ ਦੇ ਐਡੇ ਜ਼ੁਲਮ ਦੇ ਵਿਰੁੱਧ ਪੈਣੀ, ਸਰਕਾਰ ਦੇ ਅੱਖਾਂ ਤੇ ਕੰਨ ਦੋਹੇ ਲੋਕਾਂ ਨੇ ਉੱਥੇ ਖੋਲ੍ਹਤੇ। ਤਾਂ ਕੰਚਨਪ੍ਰੀਤ ਦੇ ਕੀ ਇਲਜ਼ਾਮ ਲਾਉਂਦੇ ਸੀ? ਕਹਿੰਦੇ ਜੀ ਉਹ ਤਾਂ ਕੈਨੇਡਾ ਭੱਜ ਗਈ, ਉਹ ਤਾਂ ਨੇਪਾਲ ਤੋਂ ਆਈ ਸੀ, ਨੇਪਾਲ ਤੋਂ ਹੀ ਕੈਨੇਡਾ ਭੱਜ ਗਈ।
ਜੀ
ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਭੱਜਣ ਵਾਲਿਆਂ ਚੋਂ ਨਹੀਂ, ਡਟ ਕੇ ਲੜਾਈ ਲੜਾਂਗੇ। ਇਹ ਕੰਚਨਪ੍ਰੀਤ ਨੂੰ ਫੜਨਾ ਚਾਹੁੰਦੇ ਸੀ, ਪਰ ਕਿਉਂਕਿ ਅਦਾਲਤਾਂ ਵੀ ਨੇ, ਪੁਲਿਸ ਤਾਂ ਕੋਈ ਸੁਪਰੀਮ ਅਥਾਰਟੀ ਹੈ ਨਹੀਂ, ਸਰਕਾਰ ਤਾਂ ਕੋਈ ਸੁਪਰੀਮ ਅਥਾਰਟੀ ਹੈ ਨਹੀਂ, ਸੋ ਕੰਚਨਪ੍ਰੀਤ ਦੀਆਂ ਅਸੀਂ ਬੇਲ ਜਿੰਨੇ ਉਹਦੇ ਤੇ ਚਾਰ ਪਰਚੇ ਸੀ, ਤਿੰਨ ਤਰਨਤਾਰਨ, ਇੱਕ ਮਜੀਠੇ ਬੇਲ ਫਾਈਲ ਕੀਤੀ, ਜਿੱਥੋਂ ਮਾਣਯੋਗ ਅਦਾਲਤਾਂ ਨੇ ਸਾਰੇ ਪਰਚਿਆਂ 'ਚ ਐਂਟੀਸਪੇਟਰੀ ਬੇਲ ਦਿੱਤੀ।
ਜੀ।
ਹੁਣ ਜਦੋਂ ਕੰਚਨਪ੍ਰੀਤ ਮਜੀਠੇ ਇੱਕ ਸੌ ਚੁਤਾਲੀ ਨੰਬਰ ਐਫ ਆਈ ਆਰ ਜਿਹੜੀ ਦਰਜ ਹੋਈ ਹੈ, ਉਹਦੇ 'ਚ ਕੰਚਨਪ੍ਰੀਤ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰਨ ਗਏ, ਤਾਂ ਉੱਥੇ ਉਹਨਾਂ ਨੂੰ ਇੱਕ ਦੋ ਸੌ ਅੱਠ ਨੰਬਰ ਐਫ ਆਈ ਆਰ ਜਿਹੜੀ ਕਿ ਗਿਆਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੀ ਹੈ, ਮਤਲਬ ਵੋਟਾਂ ਵਾਲੇ ਦਿਨ ਦੀ ਹੈ, ਉਸ ਐਫ ਆਈ ਆਰ ਦੇ ਵਿੱਚ ਸਾਰੇ ਆਫੈਂਸ ਬੇਲੇਬਲ ਨੇ। ਇੱਕ ਇੱਕ ਸੌ ਗਿਆਰਾਂ ਬੀ ਐਨ ਐਸ ਧਾਰਾ ਜੋੜੀ, ਕਿਉਂਕਿ ਇੱਕ ਸੌ ਗਿਆਰਾਂ B N S non bailable ਹੈ, ਸਿਰਫ ਜੋੜੀ ਕਿਉਂ ਅਠਾਈ ਤਰੀਕ ਨੂੰ ਜਿਮਨੀ ਪਾਉਂਦੇ ਨੇ ਉਸੇ ਦਿਨ ਦੁਪਹਿਰੇ ਦੋ ਵਜੇ, ਤੇ ਉਹਨੂੰ ਅਰੈਸਟ ਕਰ ਲਿਆ।
ਸੋ ਮੈਂ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ core committee member, legal wing ਦੇ ਪ੍ਰਧਾਨ ਦੇ, ਮੈਂ ਹਾਈ ਕੋਰਟ ਦੇ ਵਿੱਚ ਗਿਆ, ਮੈਂ ਇੱਕ ਹੈਬੀਅਸ ਫਾਈਲ ਕੀਤੀ ਕਿ ਜਿਹੜੇ ਸਾਡੀ ਪਾਰਟੀ ਦੇ ਲੀਡਰ ਹੈ ਕੰਚਨਪ੍ਰੀਤ, ਇਹਨਾਂ ਦੀ ਅਰੈਸਟ ਇਲੀਗਲ ਹੈ ਤੇ ਇਲੀਗਲ ਡਿਟੈਂਸ਼ਨ ਚ ਨੇ, ਜਿਹੜੀ ਕਿ ਮਾਨਯੋਗ ਕੋਰਟ ਨੇ ਉਸੇ ਦਿਨ ਸੁਣਵਾਈ ਲਈ ਲਾਈ।
ਜੀ।
ਔਰ ਉਹਦੇ ਚ ਅਸੀਂ ਇਹ ਵੀ ਦੱਸਿਆ ਕਿ ਜਿਹੜਾ ਇੱਕ ਸੌ ਗਿਆਰਾਂ ਧਾਰਾ ਉਹ ਤਾਂ ਕੰਚਨ ਤੇ ਕਿਸੇ ਵੀ ਤਰੀਕੇ ਲੱਗ ਹੀ ਨਹੀਂ ਸਕਦੀ।
ਜੀ।
ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਨਾਲ ਸਹਿਮਤ ਹੁੰਦੇ ਹੋਏ ਟ੍ਰਾਇਲ ਕੋਰਟ ਨੂੰ ਆਦੇਸ਼ ਦਿੱਤੇ ਦੋ। ਪਹਿਲਾ ਸੀ ਕਿ ਕਿਉਂਕਿ ਕੰਚਨ ਪੁਲਿਸ ਦੀ ਕਸਟਡੀ 'ਚ ਸੀ, ਉਹ ਬੜਾ ਕੈਟਾਗੋਰਿਕ ਕੋਰਟ ਨੇ ਕਿਹਾ ਕਿ ਕੰਚਨ ਨੂੰ ਜੱਜ ਸਾਹਿਬ ਦੀ ਕਸਟਡੀ 'ਚ ਲਿਆਂਦਾ ਜਾਵੇ।
ਜੀ।
ਔਰ ਉਸ ਤੋਂ ਬਾਅਦ ਇਹ ਕਿਹਾ ਕਿ ਜਿੰਨਾ ਚਿਰ ਕੰਚਨ ਦੇ ਵਕੀਲ ਹਾਈ ਕੋਰਟ ਤੋਂ ਤਰਨਤਾਰਨ ਨਹੀਂ ਪਹੁੰਚਦੇ, ਇਹ ਕੇਸ ਦੀ ਸੁਣਵਾਈ ਨਹੀਂ ਹੋਏਗੀ। ਔਰ ਰਾਤ ਦਾ ਅੱਠ ਵਜੇ ਦਾ ਸਮਾਂ ਮੁਕਰਰ ਹੋਇਆ ਤੇ ਉਸ ਤੋਂ ਬਾਅਦ ਸਰਕਾਰ ਦਾ ਤੁਸੀਂ ਫਰਸਟ੍ਰੇਸ਼ਨ ਲੈਵਲ ਦੇਖੋ ਕਿ ਉੱਥੇ ਦੇ ਸਰਕਾਰੀ ਵਕੀਲਾਂ ਤੇ ਭਰੋਸਾ ਨਹੀਂ ਕੀਤਾ।
ਜੀ।
ਦੋ additional advocate general high court ਤੋਂ, ਜਿਨ੍ਹਾਂ ਦੀ ਸ਼ਾਮ ਨੂੰ ਨੋਟੀਫਿਕੇਸ਼ਨ ਕੀਤੀ ਬਤੌਰ ਪਬਲਿਕ ਪ੍ਰੋਸੀਕਿਊਟਰ, ਉਹਨਾਂ ਨੂੰ ਉੱਥੇ ਭੇਜਿਆ ਕਿ ਜਾ ਕੇ ਇਹ ਜੋ ਸਰਕਾਰ ਦੀ ਧੱਕੇਸ਼ਾਹੀ ਹੈ ਇਹਨੂੰ ਡਿਫੈਂਡ ਕਰਨ।
ਓਕੇ।
ਪਰ ਹੁਣ ਜੇ ਕੋਈ ਕੰਮ ਗਲਤ ਕੀਤਾ ਉਹਨੂੰ ਕੌਣ ਡਿਫੈਂਡ ਕਰ ਸਕਦਾ?
ਜੀ। ਜੀ।
ਸੋ ਅਸੀਂ ਕੋਰਟ ਨੂੰ ਦੂਜੀ ਜਿਹੜੀ ਹਦਾਇਤ ਦਿੱਤੀ ਟ੍ਰਾਇਲ ਕੋਰਟ ਨੂੰ, ਉਹ ਸੀ ਕਿ ਜਿਹੜਾ ਇੱਕ ਸੌ ਗਿਆਰਾਂ ਹੈ, ਇਹ ਕੋਰਟ ਇਹਦੇ ਤੇ ਟ੍ਰਾਇਲ ਕੋਰਟ ਇਹਦੇ ਤੇ ਆਰਡਰ ਪਾਸ ਕਰੂਗੀ ਕਿ ਬਣਦਾ ਕਿ ਨਹੀਂ ਬਣਦਾ।
ਜੀ।
ਸੋ ਦੋ ਚੀਜ਼ਾਂ ਲਈ ਅੱਠ ਵਜੇ ਦਾ ਸਮਾਂ ਮੁਕਰਰ ਹੋਇਆ, ਕਿਉਂਕਿ ਪਬਲਿਕ ਪ੍ਰੋਸੀਕਿਊਟਰ ਜਿਹੜੇ ਦੋ ਐਡੀਸ਼ਨਲ ਏਜੀ ਭੇਜੇ ਸੀ ਇਹਨਾਂ ਦੀ ਨੋਟੀਫਿਕੇਸ਼ਨ ਲੇਟ ਹੋਈ, ਇਹ ਨੌ ਸਾਢੇ ਨੌ ਵਜੇ ਪਹੁੰਚੇ, ਦਸ ਵਜੇ ਸੁਣਵਾਈ ਸ਼ੁਰੂ ਹੋਈ ਇਹ ਸਾਰੀਆਂ ਚੀਜ਼ਾਂ ਤੇ, ਤੇ ਇੱਕ ਵਜੇ ਦੇ ਕਰੀਬ ਇਹ ਸੁਣਵਾਈ ਚੱਲੀ ਤੇ ਸਵੇਰ ਚਾਰ ਵਜੇ ਜਦੋਂ ਜੱਜ ਸਾਹਿਬ ਨੇ ਫੈਸਲਾ ਸੁਣਾਇਆ, ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਕਿ ਇਹ ਇੱਕ ਸੌ ਗਿਆਰਾਂ ਜਿਹੜੀ ਧਾਰਾ ਜੋੜ ਕੇ ਉਹਨੂੰ ਅਰੈਸਟ ਕੀਤਾ ਹੈ, ਇਹ ਬਿਲਕੁਲ ਗਲਤ ਹੈ, ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ।
ਜੀ। ਜੀ।
ਉਹਨਾਂ ਨੇ ਇਹ ਧਾਰਾ ਨੂੰ ਉਹਦੀ ਐਫ ਆਈ ਆਰ ਤੋਂ ਕੁਐਸ਼ ਕੀਤਾ, ਕੰਚਨਪ੍ਰੀਤ ਦੀ ਰਿਲੀਜ਼ ਦੇ ਹੁਕਮ ਦਿੱਤੇ, ਨਾਲ ਹੀ ਪੁਲਿਸ ਨੂੰ ਤਾੜਨਾ ਕੀਤੀ ਕਿ ਇਹ ਪੁਲਿਸ ਦੀ ਵਧੀਕੀ ਬਹੁਤ ਵੱਧਦੀ। ਅੱਜ ਕੋਰਟ ਨੇ ਕਿਹਾ ਕਿ ਜੇ ਹੁਣ ਇੱਕ ਵੀ ਮਾਮਲਾ ਇਸ ਕੋਰਟ 'ਚ ਐਸੀ ਵਧੀਕੀ ਦਾ ਦੁਬਾਰਾ ਆ ਗਿਆ, ਫਿਰ ਪੁਲਿਸ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਊਗਾ।
ਮਤਲਬ ਇੱਥੋਂ ਤੱਕ ਵੀ ਜਿਹੜੇ ਅ, ਅਦਾਲਤ ਨੇ ਸਖਤ ਆਰਡਰ ਕੀਤੇ ਆ ਵੀ ਜੇ ਹੁਣ ਕੋਈ ਇਸ ਤਰੀਕੇ ਦੀ ਵਧੀਕੀ ਕੀਤੀ, ਮਤਲਬ ਅ, ਕੀ ਲੱਗਦਾ ਤੁਹਾਨੂੰ ਅਦਾਲਤਾਂ ਇਹ ਚੀਜ਼ਾਂ ਨੂੰ ਸਮਝ ਰਹੀਆਂ ਕਿ ਜਿਹੜਾ ਕੁਝ ਇਹ ਹੋ ਰਿਹਾ ਹੈ, ਅ, ਜਿਸ ਤਰੀਕੇ ਦੇ ਨਾਲ ਪਹਿਲਾਂ ਚ- ਤੁਸੀਂ ਕਿਹਾ ਕਿ ਤਿੰਨ ਪਰਚਿਆਂ ਦੇ ਵਿੱਚੋਂ ਜ਼ਮਾਨਤ ਮਿਲੀ, ਚੌਥੇ ਚ ਇਨਵੈਸਟੀਗੇਸ਼ਨ ਜੁਆਇਨ ਕਰਨ ਨੂੰ ਕਿਹਾ ਤੇ ਉਸ ਤੋਂ ਬਾਅਦ ਇੱਕ ਹੋਰ ਪਰਚਾ ਦੇ ਕੇ ਤੇ ਸੌਰੀ ਪਰਚਾ ਪਹਿਲਾਂ ਹੀ ਸੀ ਪਰ ਉਹ ਚ ਗ੍ਰਿਫਤਾਰੀ ਕੀਤੀ, ਕੀ ਅਦਾਲਤਾਂ ਵੀ ਸਮਝ ਰਹੀਆਂ ਇਹ ਚੀਜ਼ ਨੂੰ ਜੀ?
ਦੇਖੋ ਮਨਿੰਦਰ ਜੀ, ਜੋ ਅੱਜ ਦੇ ਹਾਲਾਤ ਨੇ, ਸੰਵਿਧਾਨ ਨੂੰ ਅਦਾਲਤਾਂ ਹੀ ਬਚਾ ਰਹੀਆਂ ਨੇ। ਸਰਕਾਰਾਂ ਨੇ ਸੰਵਿਧਾਨ ਨੂੰ ਛਿੱਕੇ ਟੰਗਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਗਲਤ ਕੰਮ ਕਰਨ 'ਚ ਕੋਈ ਕਮੀ ਨਹੀਂ ਛੱਡੀ। ਇੱਕ ਨਾ ਸੁਪਰੀਮ ਕੋਰਟ ਦਾ ਲਾਅ ਹੈ, ਉਹ ਲੇਡ ਡਾਊਨ ਹੈ ਬਹੁਤ ਜੱਜਮੈਂਟਸ ਦੇ ਵਿੱਚ ਹੈ। ਉਹ ਬਿਲਕੁਲ ਕੈਟਾਗੋਰਿਕ ਇਹ ਗੱਲ ਉੱਥੇ ਕਹੀ ਹੈ ਕਿ ਜੇ ਕੋਈ ਬੰਦਾ ਕਿਸੇ ਕੇਸ ਦੇ ਵਿੱਚ ਇੰਟਰਿਮ ਬੇਲ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ ਤਾਂ ਕੋਈ ਵਾਧਾ ਜੁਰਮ ਕਰਕੇ ਉਹਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ।
ਜੀ।
ਤੇ ਉਰੇ ਤਰਨ ਤਾਰਨ ਦੀ ਪੁਲਿਸ ਨੇ ਵਾਧਾ ਜੁਰਮ ਦੇ ਵਿੱਚ ਅਰੈਸਟ ਕੀਤਾ ਜੋ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਖਿਲਾਫ ਸੀ, ਜਿਹਦੇ ਕਰਕੇ ਫਿਰ ਸਰਕਾਰ ਨੂੰ ਇਹ ਭੁਗਤਣਾ ਪਿਆ, ਅਫਸਰਾਂ ਨੂੰ ਇਹ ਭੁਗਤਣਾ ਪਿਆ, ਤਾਂ ਹੀ ਉਹ ਧਾਰਾ ਕੁਐਸ਼ ਹੋਈ।
ਸੋ ਮੈਂ ਪੰਜਾਬ ਦੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਤਾਂ ਰਹਿ ਗਿਆ ਇੱਕ ਸਾਲ, ਅਫਸਰ ਸਾਰੇ ਸਾਡੇ ਭਰਾ ਨੇ, ਕੋਈ ਬਾਹਰੋਂ ਤਾਂ ਆਏ ਨਹੀਂ।
ਜੀ।
ਸੋ ਕਿਹੜੀ ਐਸੀ ਮਜਬੂਰੀ ਹੈ, ਕਿਹੜਾ ਐਸਾ ਪ੍ਰੈਸ਼ਰ ਹੈ ਕਿ ਨਾ ਤਾਂ ਇਹ ਕਾਨੂੰਨ ਨੂੰ ਮੰਨ ਰਹੇ ਨੇ। ਇਹ ਤਾਂ ਮਨੀਸ਼ ਸਿਸੋਦੀਆ ਦੀ ਗੁੜਤੀ ਸਾਮ ਦਾਮ ਦੰਡ ਭੇਦ ਨੂੰ ਹੀ ਸੱਚਾਈ ਮੰਨੀ ਬੈਠੇ ਨੇ, ਜਿਹੜੀ ਕਿ ਸਾਲ ਬਾਅਦ ਕਿਤੇ ਲੱਭਣੀ ਨਹੀਂ। ਸੋ ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਵਰਦੀ ਦੀ ਮਰਿਆਦਾ ਰੱਖਣ। ਅਫਸਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ। ਜੇ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾਣਗੇ ਫਿਰ ਅਦਾਲਤਾਂ ਬੈਠੀਆਂ ਨੇ, ਅਦਾਲਤਾਂ ਤਾਂ ਇਨਸਾਫ ਕਰਦੀਆਂ ਨੇ। ਉੱਥੇ ਕਿਹੜਾ ਭਗਵੰਤ ਮਾਨ ਸਾਹਿਬ ਦੇ ਗੱਡੀ ਦੇ ਉੱਤੇ ਚੜ੍ਹ ਕੇ ਬੋਲੇ ਭਾਸ਼ਣ ਚੱਲਣੇ ਨੇ, ਉੱਥੇ ਤਾਂ ਸਬੂਤ ਚੱਲਣੇ ਨੇ, ਤੱਥ ਚੱਲਣੇ ਨੇ। ਤੇ ਜਦੋਂ ਸਬੂਤ ਤੇ ਤੱਥਾਂ ਦੀ ਕਸੌਟੀ ਅਦਾਲਤ ਦੇ ਵਿੱਚ ਲੱਗਣੀ ਹੈ ਤਾਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਹੀ।
ਇੱਕ ਗੱਲ ਕਲੇਰ ਸਾਹਿਬ, ਇੱਥੇ ਮੈਂ ਥੋੜੀ ਸਮਝਣੀ ਚਾਹਾਂਗਾ ਵੀ ਜਿਹੜੀ ਇੱਕ ਸੌ ਗਿਆਰਾਂ ਧਾਰਾ ਉਹ ਕੀ ਸੀ, ਉਹਦਾ ਮਤਲਬ ਕੀ ਹੁੰਦਾ?
ਇੱਕ ਸੌ ਗਿਆਰਾਂ ਧਾਰਾ ਹੁੰਦੀ ਹੈ ਜੀ ਆਰਗੇਨਾਈਜ਼ਡ ਕ੍ਰਾਈਮ ਕਰਨਾ, ਕਿ ਛੇ ਸੱਤ ਬੰਦਿਆਂ ਨੇ ਕਾਮਨ ਇੰਟੈਂਸ਼ਨ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਕੀਤਾ ਤੇ ਇੱਕ ਸੌ ਗਿਆਰਾਂ ਧਾਰਾ ਉਸੇ ਬੰਦੇ ਦੇ ਖਿਲਾਫ ਲੱਗ ਸਕਦੀ ਹੈ ਜਿਹਦੇ ਖਿਲਾਫ ਪਹਿਲਾਂ ਦੋ ਕੇਸਾਂ ਦੇ ਵਿੱਚ ਕੋਰਟ 'ਚ ਟ੍ਰਾਇਲ ਚੱਲ ਰਿਹਾ ਹੋਵੇ ਉਸੇ ਮੁਕੱਦਮੇ ਦਾ।
ਓਕੇ।
ਨਹੀਂ, ਇੱਕ ਸੌ ਗਿਆਰਾਂ ਧਾਰਾ ਲੱਗ ਹੀ ਨਹੀਂ ਸਕਦੀ ਕਿਸੇ ਬੰਦੇ ਦੇ ਖਿਲਾਫ। ਸੋ ਕੰਚਨਪ੍ਰੀਤ ਤੇ ਤਾਂ ਕੋਈ ਮੁਕੱਦਮਾ ਹੀ ਹੈ ਨਹੀਂ ਸੀ, ਕੰਚਨਪ੍ਰੀਤ ਤੇ ਤਾਂ ਕੋਈ ਟ੍ਰਾਇਲ ਹੀ ਨਹੀਂ ਚੱਲ ਰਿਹਾ। ਸੋ ਮੈਂ ਤਾਂ ਹੀ ਬਾਰ-ਬਾਰ ਕਹਿ ਰਿਹਾ ਕਿ ਇੰਨੀ ਹਨੇਰਗਰਦੀ, ਰਾਤ ਦੇ ਹਨੇਰਿਆਂ 'ਚ ਇਹੋ ਜਿਹੇ ਘਾਲੇ ਮਾਲੇ ਕਰਕੇ ਪੰਜਾਬ ਦੀ ਪੁਲਿਸ ਸੋਚਦੀ ਹੈ ਕਿ ਅਸੀਂ ਕਿਸੇ ਨੂੰ ਵੀ ਚੱਕ ਲਾਂਗੇ ਸਰਕਾਰ ਦੇ ਇਸ਼ਾਰੇ ਤੇ। ਉਰੇ ਅਦਾਲਤ ਆਫ ਲਾਅ ਹੈ। ਮੈਂ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ ਕਿ ਅਫਸਰ ਸੰਵਿਧਾਨ ਦੇ, ਅਫਸਰ ਬੀਐਨਐਸ ਦੇ, ਅਫਸਰ ਜੋ ਲਾਅ ਲੇਡ ਡਾਊਨ ਉਹਦੇ ਦਾਇਰੇ 'ਚ ਰਹਿ ਕੇ ਕੰਮ ਕਰਨ। ਜੇ ਅਫਸਰ ਬਾਹਰ ਜਾਣਗੇ ਤਾਂ ਸਾਡੇ ਕੋਲ ਆਪਣੀਆਂ ਆਪਸ਼ਨਸ ਆ, ਫਿਰ ਅਸੀਂ ਐਕਸਪਲੋਰ ਕਰਾਂਗੇ ਔਰ ਕੀਤੀਆਂ ਵੀ ਨੇ, ਉਹਦੇ ਨਤੀਜੇ ਤੁਹਾਡੇ ਸਾਹਮਣੇ ਨੇ।
ਇੱਕ ਇਹ ਹੈ, ਮਤਲਬ ਤੁਸੀਂ ਅਫਸਰਾਂ ਦੀ ਗੱਲ ਕਰ ਰਹੇ ਹੋ, ਪਿਛਲੇ ਦਿਨੀ ਚਰਚਾ ਹੋਈ ਐਸਐਸਪੀ ਮਨਿੰਦਰ ਸਿੰਘ ਦੀ ਅੰਮ੍ਰਿਤਸਰ ਦਿਹਾਤੀ ਦੀ ਕਿ ਜਦੋਂ ਉਹਨਾਂ ਦੀ ਸਸਪੈਂਸ਼ਨ ਕੀਤੀ ਗਈ, ਉਹਨਾਂ ਦਾ ਇਹ ਕਿਹਾ ਗਿਆ ਕਿ ਗੈਂਗਸਟਰਾਂ ਤੇ ਢਿੱਲੀ ਕਾਰਵਾਈ, ਪਰ ਲੋਕਾਂ 'ਚ ਇਹ ਚਰਚਾ ਛਿੜੀ ਕਿ ਜਿਹੜੀ ਆ ਉਹ ਕੰਚਨਪ੍ਰੀਤ ਤੇ ਜਿਹੜੀ ਆ ਉਹ ਗ੍ਰਿਫਤਾਰੀ ਦੀ ਗੱਲ ਚੱਲ ਰਹੀ ਸੀ ਜਾਂ ਉਹਨਾਂ ਤੇ ਇੱਕ ਹੋਰ ਐਫ ਆਈ ਆਰ ਦੀ ਗੱਲ ਚੱਲ ਰਹੀ ਸੀ। ਕੀ ਲੱਗਦਾ ਕਿ ਜਿਹੜੇ ਅਫਸਰ ਨਹੀਂ ਗੱਲ ਮੰਨਦੇ ਫਿਰ ਉਹਨਾਂ ਨਾਲ ਇਹ ਕੀਤਾ ਜਾਂਦਾ, ਤਾਂ ਹੀ ਹੋ ਸਕਦਾ ਪੁਲਿਸ ਵੀ ਇਸੇ ਦਬਾਅ 'ਚ ਹੀ ਕਾਰਵਾਈ ਕਰਦੀ ਹੋਵੇ?
ਦੇਖੋ, ਤੁਸੀਂ ਦੇਖਿਆ ਹੋਣਾ ਜੀ ਕਿ ਦੋ ਅਫਸਰ, ਇੱਕ ਤਾਂ ਹੈਗੇ ਡਾਕਟਰ ਰਵਜੋਤ ਕੌਰ ਗਰੇਵਾਲ ਜਿਨ੍ਹਾਂ ਦੀਆਂ ਵਧੀਕੀਆਂ ਨੂੰ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਇਨਵੈਸਟੀਗੇਸ਼ਨ ਸੀ, ਅਬਜ਼ਰਵਰਾਂ ਦੀ ਰਿਪੋਰਟ ਸੀ, ਉਹਦੇ ਚ ਉਜਾਗਰ ਹੋਏ।
ਜੀ,
ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤਾ ਤੇ ਸਾਰੀ ਪੰਜਾਬ ਦੇ ਲੀਡਰ ਆਮ ਆਦਮੀ ਪਾਰਟੀ ਦੇ ਹਾਏ ਤੌਬਾ ਮਚਾਤੀ ਕਿ ਜੀ ਸਾਡਾ ਐਸਐਸਪੀ ਸਸਪੈਂਡ ਹੋ ਗਿਆ। ਕਿਉਂ? ਕਿਉਂਕਿ ਉਹ ਐਸਐਸਪੀ ਉੱਥੇ ਧੱਕੇਸ਼ਾਹੀ ਕਰ ਰਿਹਾ ਸੀ, ਉਹ ਰਵਜੋਤ ਕੌਰ ਗਰੇਵਾਲ ਉੱਥੇ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਲੜ ਕੇ ਦੇ ਰਹੇ ਸੀ। ਤੇ ਦੂਜੇ ਪਾਸੇ ਦੇਖੋ, ਮੈਂ ਦਾਤ ਦਿੰਨਾ ਮਨਿੰਦਰ ਸਿੰਘ ਵਰਗੇ ਜਿਹੜੇ ਆਈਪੀਐਸ ਅਫਸਰ ਹੈ, ਜਿਨ੍ਹਾਂ ਨੇ ਰੂਲ ਆਫ ਲਾਅ ਨੂੰ ਅਪਹੋਲਡ ਕੀਤਾ। ਆਹੀ ਉਹਨਾਂ ਨੂੰ ਕਹਿੰਦੇ ਸੀ ਕਿ ਕੰਚਨਪ੍ਰੀਤ ਗ੍ਰਿਫਤਾਰ ਕਰ ਲਓ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਨੂੰ ਪਤਾ ਸੀ ਕਿ ਗਲਤ ਹੈ।
ਜੀ।
ਤੇ ਹੁਣ ਜਿਨ੍ਹਾਂ ਨੇ ਕੀਤਾ ਤੇ ਉਹ ਚੌਵੀ ਘੰਟੇ ਵੀ ਆਪਦੇ ਉਸ ਡਿਸੀਜਨ ਨੂੰ ਸਸਟੇਨ ਨਹੀਂ ਕਰ ਸਕੇ। ਸੋ ਮਨਿੰਦਰ ਸਿੰਘ ਨੂੰ ਮੈਂ ਅੱਜ ਇਹ ਕਹਿਣਾ ਕਿ ਠੀਕ ਹੈ, ਸਰਕਾਰ ਨੇ ਸਸਪੈਂਡ ਕਰਤਾ, ਪਰ ਮਨਿੰਦਰ ਸਿੰਘ ਨੇ ਬਿਲਕੁਲ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਮਨਾ ਕੀਤਾ ਸੀ ਕਿ ਮੈਂ ਕੋਈ ਵਧੀਕੀ ਨਹੀਂ ਕਰਨੀ। ਠੀਕ ਹੈ, ਅੱਜ ਇਹਨਾਂ ਨੇ ਸਸਪੈਂਸ਼ਨ ਕਰਤੀ ਹੈ, ਕੱਲ੍ਹ ਨੂੰ ਸਰਕਾਰ ਆਊਗੀ ਤਾਂ ਮਨਿੰਦਰ ਸਿੰਘ ਜੀ ਦਾ ਜਿਹੜਾ ਸਤਿਕਾਰ ਹੈ ਉਹ ਦੁਬਾਰਾ ਬਹਾਲ ਕੀਤਾ ਜਾਊਗਾ।
ਅੱਛਾ, ਇੱਕ ਕੱਲ੍ਹ ਦਾ ਜਦੋਂ ਤੁਸੀਂ ਇਹ ਚੀਜ਼ ਦੇ ਉੱਤੇ ਲੜਾਈ ਲੜ ਰਹੇ ਸੀ, ਮਾਨਯੋਗ ਕੋਰਟਾਂ ਦੇ ਵਿੱਚ ਜਾ ਰਹੇ ਸੀ, ਤਾਂ ਉਦੋਂ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਦੋ ਮੁੱਖ ਆਗੂਆਂ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਸੀ ਜਾਂ ਮੀਡੀਆ ਦੇ ਵਿੱਚ ਆਪਣੇ ਪੱਖ ਰੱਖੇ ਜਾ ਰਹੇ ਸੀ, ਬਲਤੇਜ ਪੰਨੂ ਤੇ ਕੁਲਦੀਪ ਸਿੰਘ ਧਾਲੀਵਾਲ। ਉਹ ਲਗਾਤਾਰ ਕਹਿ ਰਹੇ ਸੀ ਕਿ ਗੈਂਗਸਟਰ ਨੇ, ਗੈਂਗਸਟਰਾਂ ਦੀ ਗੈਂਗਸਟਰ ਦੀ ਪਤਨੀ ਹੈ, ਕੰਨ ਨੂੰ ਫੋਨ ਲਾਉਂਦੇ ਨੇ, ਧਮਕੀਆਂ ਦਵਾਉਂਦੇ ਨੇ, ਐਫ ਆਈ ਆਰ ਵੀ ਇਹ ਹੈ ਕਿ ਕੋਈ ਬੰਦਾ ਜਾਂਦਾ ਕੰਨ ਨੂੰ ਫੋਨ ਲਾਉਂਦਾ ਤੇ ਕਹਿੰਦਾ ਕਿ ਵੋਟ ਇਹਨੂੰ ਨਹੀਂ ਇਹਨੂੰ ਪਾਉਣੀ ਹੈ। ਕੀ ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮਨਿੰਦਰ ਜੀ, ਇਹ ਕੋਈ ਐਲੀਗੇਸ਼ਨ ਚੋਣਾਂ ਦੇ ਦੌਰਾਨ ਆਇਆ ਨਹੀਂ। ਜਿਹੜੀਆਂ ਗੱਲਾਂ ਅੱਜ ਕਰ ਰਹੇ ਨੇ ਇਹ ਇਹਨਾਂ ਨੂੰ ਚੇਤੇ ਕਦੋਂ ਆਈਆਂ? ਜਦੋਂ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪਿਆਰ ਹੀ ਇੰਨਾ ਦੇਤਾ ਕਿ ਦੱਸਤਾ ਕਿ ਦੋ ਹਜ਼ਾਰ ਸਤਾਈ ਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ, ਫਿਰ ਇਹਨਾਂ ਨੂੰ ਇਹ ਗੱਲਾਂ ਯਾਦ ਆਈਆਂ। ਸੋ ਮੈਂ ਜਿਹੜੇ ਉਹ ਬੁਲਾਰੇ ਇਹਨਾਂ ਦੇ ਪ੍ਰੈਸ ਕਾਨਫਰੰਸ ਕਰਦੇ ਨੇ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਵੀ ਤੁਹਾਡੀਆਂ ਗੱਲਾਂ ਅਦਾਲਤਾਂ ਨੇ ਤਾਂ ਮੰਨੀਆਂ ਨਹੀਂ। ਕੰਚਨਪ੍ਰੀਤ ਨੂੰ ਚਾਰ ਅਦਾਲਤਾਂ ਨੇ ਬੇਲ ਦਿੱਤੀ ਹੈ, ਉੱਥੇ ਇਹਨਾਂ ਦੇ ਐਸਐਸਪੀ ਤੋਂ ਲੈ ਕੇ ਸਾਰੇ ਅਧਿਕਾਰੀ ਹਾਜ਼ਰ ਰਹੇ ਨੇ। ਸੋ ਅਦਾਲਤਾਂ ਤਾਂ ਸਹਿਮਤ ਹੋਈਆਂ ਨਹੀਂ ਜੋ ਇਹ ਟੀਵੀ ਤੇ ਆ ਕੇ ਕਹਿੰਦੇ ਨੇ। ਸੋ ਇੱਥੋਂ ਹੀ ਸਪਸ਼ਟ ਹੋ ਜਾਂਦਾ ਕਿ ਫਰਸਟ੍ਰੇਸ਼ਨ ਚ ਆ ਕੇ ਬੇਤੁਕੇ ਬਿਆਨ ਦੇ ਰਹੇ।
ਜੀ, ਬਹੁਤ ਬਹੁਤ ਧੰਨਵਾਦ ਜੀ ਐਡਵੋਕੇਟ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।